ਅੱਜ ਦੀ ਖਬਰ ਬਹੁਤ ਜ਼ਰੂਰੀ ਹੈ ਹਰ ਉਸ ਇਨਸਾਨ ਲਈ ਜੋ ਅਮਰੀਕਾ ਵੀਜ਼ਾ ਤੇ ਜਾਂਦਾ ਹੈ ਜਾਂ ਜਾਣ ਦੀ ਸੋਚ ਰਿਹਾ ਹੈ। US Embassy in India ਨੇ ਨਵਾਂ ਅਲਰਟ ਜਾਰੀ ਕੀਤਾ ਹੈ Admit Until Date ਬਾਰੇ। ਜੇ ਇਹ ਗੱਲ ਸਮਝ ਨਹੀਂ ਆਈ ਤਾਂ ਹੋ ਸਕਦਾ ਤੁਹਾਡੇ ਫਿਊਚਰ ਦੇ ਵੀਜ਼ੇ ਰੱਦ ਹੋ ਜਾਣ, deportation ਹੋਵੇ ਜਾਂ ਫਿਰ ਸਦਾ ਲਈ ban ਵੀ ਲੱਗ ਸਕਦਾ ਹੈ। ਇੱਕ ਫਰਕ ਸਮਝਣਾ ਬੜਾ ਜ਼ਰੂਰੀ ਹੈ visa expiry versus admit until date ਦੇ ਦਰਮਿਆਨ। ਅਕਸਰ ਲੋਕ ਸੋਚਦੇ ਨੇ ਕਿ ਜਦੋਂ ਵੀਜ਼ੇ ਤੇ 5 ਸਾਲ ਲਿਖਿਆ ਆ ਗਿਆ ਤਾਂ 5 ਸਾਲ ਅਮਰੀਕਾ 'ਚ ਰਹਿ ਸਕਦੇ ਹਾਂ, ਪਰ ਇਹ ਸਭ ਤੋਂ ਵੱਡੀ ਗਲਤੀ ਹੈ। ਵੀਜ਼ੇ ਦੀ ਐਕਸਪਾਇਰੀ ਡੇਟ ਸਿਰਫ ਇਸ ਗੱਲ ਦਾ ਇਸ਼ਾਰਾ ਕਰਦੀ ਹੈ ਕਿ ਉਸ ਡੇਟ ਤੱਕ ਤੁਸੀਂ ਅਮਰੀਕਾ ਵਿੱਚ ਦਾਖਲ ਹੋ ਸਕਦੇ ਹੋ। ਪਰ ਜਦੋਂ ਤੁਸੀਂ immigration ਤੇ ਜਾਂਦੇ ਹੋ, ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਤੁਹਾਨੂੰ I-94 farm ਦਿੰਦਾ ਹੈ। ਉਸ ਤੇ ਇੱਕ ਡੇਟ ਲਿਖੀ ਹੁੰਦੀ ਹੈ, Admit Until Date. ਇਹੋ ਉਹ ਡੇਟ ਹੈ ਜਿਸ ਤੱਕ ਤੁਸੀਂ ਸਟੇ ਕਰਨ ਦੀ ਪਰਮਿਸ਼ਨ ਲੈਂਦੇ ਹੋ। ਚਲੋ ਉਦਾਹਰਨ ਦੇ ਨਾਲ ਸਮਝਾਉਂਦੇ ਹਾਂ। ਕਿਸੇ ਬੰਦੇ ਕੋਲ 2027 ਤੱਕ ਵੈਲਿਡ ਵੀਜ਼ਾ ਹੈ, ਉਹ 2025 ਵਿੱਚ ਅਮਰੀਕਾ ਜਾਂਦਾ ਹੈ। immigration ਆਫੀਸਰ ਉਸਦੇ I-94 ਤੇ 6 ਮਹੀਨੇ ਦਾ ਸਟੇ ਲਿਖ ਦਿੰਦਾ ਹੈ। ਹੁਣ 6 ਮਹੀਨੇ ਬਾਅਦ ਜੇ ਉਹ ਬੰਦਾ ਨਹੀਂ ਨਿਕਲਦਾ ਤਾਂ ਉਸ ਦਾ ਸਟੇ ਇਲੀਗਲ ਮੰਨਿਆ ਜਾਵੇਗਾ, ਈਵਨ ਦੋ ਵੀਜ਼ਾ 2027 ਤੱਕ ਵੈਲਿਡ ਹੈ। ਹੁਣ ਸਵਾਲ ਹੁੰਦਾ ਕਿ ਜੇਕਰ ਕੋਈ Admit Until Date cross ਕਰ ਜਾਂਦਾ ਹੈ ਤਾਂ US embassy ਨੇ ਬੜਾ ਸਾਫ਼ ਆਖਿਆ ਕਿ ਸਭ ਤੋਂ ਪਹਿਲਾਂ ਵੀਜ਼ਾ ਰਿਵੋਕ ਹੋ ਸਕਦਾ ਹੈ, ਡਿਪੋਰਟ ਕੀਤੇ ਜਾ ਸਕਦੇ ਹੋ ਤੇ ਸਭ ਤੋਂ ਵੱਡੀ ਗੱਲ, ਫਿਊਚਰ ਵੀਜ਼ਾ ਲਈ ਅਯੋਗ ਮੰਨੇ ਜਾਣਗੇ। ਜੇ ਕੋਈ ਬੰਦਾ 180 ਦਿਨ ਤੋਂ ਵੱਧ Overstay ਕਰਦਾ ਹੈ ਤਾਂ ਉਸ ਨੂੰ 3 ਸਾਲ ਲਈ ban ਕੀਤਾ ਜਾਂਦਾ ਹੈ। ਜੇ 1 ਸਾਲ ਤੋਂ ਵੱਧ Overstay ਕਰਦਾ ਹੈ ਤਾਂ 10 ਸਾਲ ਦਾ ban ਹੈ। ਇਸ ਕਰਕੇ ਛੋਟੀ ਜਿਹੀ ਲਾਪਰਵਾਹੀ ਸਾਰੀ ਜ਼ਿੰਦਗੀ ਦਾ ਨੁਕਸਾਨ ਕਰ ਸਕਦੀ ਹੈ। ਤਾਂਹੀਓ ਸਭ ਤੋਂ ਜ਼ਰੂਰੀ ਗੱਲ ਹੈ ਕਿ ਆਪਣਾ Admit Until Date ਜ਼ਰੂਰ ਚੈੱਕ ਕਰੋ। ਜਦੋਂ ਤੁਸੀਂ ਅਮਰੀਕਾ ਉਤਰਦੇ ਹੋ ਤਾਂ immigration ਤੇ ਮਿਲਦਾ ਹੈ ਫਾਰਮ I-94। ਅੱਜ ਕੱਲ੍ਹ ਇਹ ਆਨਲਾਈਨ ਵੀ ਅਵੇਲੇਬਲ ਹੈ। ਤੁਸੀਂ CBP ਯਾਨੀ ਕਿ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ the official website ਤੇ ਜਾ ਕੇ ਗੈਟ ਮੋਸਟ ਰੀਸੈਂਟ I-94 ਕਰ ਸਕਦੇ ਹੋ ਜਾਂ ਫਿਰ CBP One app download ਕਰਕੇ ਵੀ ਦੇਖ ਸਕਦੇ ਹੋ। ਉਸ ਤੇ ਕਲੀਅਰਲੀ ਲਿਖਿਆ ਹੁੰਦਾ ਹੈ ਕਿ ਤੁਸੀਂ ਕਦੋਂ ਤੱਕ ਲੀਗਲ ਸਟੇ ਕਰ ਸਕਦੇ ਹੋ। ਹੁਣ ਮੰਨ ਲਓ ਤੁਹਾਡਾ Admit Until Date 30 ਸਤੰਬਰ ਹੈ, ਪਰ ਤੁਸੀਂ ਹੋਰ ਰਹਿਣਾ ਚਾਹੁੰਦੇ ਹੋ। ਤੁਸੀਂ ਉਸ ਤੋਂ ਪਹਿਲਾਂ extension of stay file ਕਰ ਸਕਦੇ ਹੋ ਜਾਂ ਫਿਰ change of status apply ਕਰ ਸਕਦੇ ਹੋ, ਜਿਵੇਂ ਕਿ visitor ਤੋਂ student ਜਾਂ ਫਿਰ student ਤੋਂ ਵਰਕ ਵੀਜ਼ਾ। ਪਰ ਧਿਆਨ ਇਹ ਰੱਖੋ ਕਿ ਇਹ ਸਾਰਾ ਕੰਮ Admit Until Date ਤੋਂ ਪਹਿਲਾਂ ਹੋ ਜਾਣਾ ਚਾਹੀਦਾ ਹੈ। ਜੇ ਡੇਟ ਕ੍ਰਾਸ ਹੋ ਗਈ ਤਾਂ extension ਫਾਈਲ ਕਰਨਾ ਵੀ ਮੁਸ਼ਕਲ ਹੋ ਜਾਂਦਾ ਹੈ। ਇਸ ਤੋਂ ਇਲਾਵਾ ਕੁਝ ਕਾਮਨ ਮਿਸਕਨਸੈਪਸ਼ਨਸ ਵੀ ਨੇ। ਬਹੁਤੇ ਲੋਕ ਸੋਚਦੇ ਨੇ ਕਿ ਮੇਰਾ ਵੈਲਿਡ ਵੀਜ਼ਾ ਹੈ ਤਾਂ ਕੋਈ ਟੈਨਸ਼ਨ ਨਹੀਂ, ਪਰ ਐਮਬੈਸੀ ਨੇ ਖੁੱਲ੍ਹ ਕੇ ਲਿਖਿਆ ਹੈ, "Respect the terms of your visa and check your I-94." ਜੇ ਤੁਸੀਂ ਸੋਚਦੇ ਹੋ ਕਿ 10 ਸਾਲ ਦਾ ਵੀਜ਼ਾ ਆਇਆ ਹੈ ਤਾਂ 10 ਸਾਲ ਰਹਿ ਸਕਦੇ ਹਾਂ, ਤਾਂ ਇਹ ਸਭ ਤੋਂ ਵੱਡੀ ਮਿਸ ਅੰਡਰਸਟੈਂਡਿੰਗ ਹੈ।
ਅਸਲੀ ਸਟੇ ਪੀਰੀਅਡ ਸਿਰਫ Admit Until Date ਦੇ ਨਾਲ ਡਿਸਾਈਡ ਹੁੰਦਾ ਹੈ। ਦੋਸਤੋ, ਇਹ ਸੀ ਅੱਜ ਦੀ ਇੰਪੋਰਟੈਂਟ ਜਾਣਕਾਰੀ, US embassy ਦੇ ਵੱਲੋਂ ਦਿੱਤੀ ਨਵੀਂ ਐਡਵਾਈਜ਼ਰੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਛੋਟੀ ਜਿਹੀ ਲਾਪਰਵਾਹੀ ਵੀ ਕਿਸੇ ਦਾ ਫਿਊਚਰ ਬਰਬਾਦ ਕਰ ਸਕਦੀ ਹੈ। ਤੁਹਾਡੇ ਕੁਐਸਚਨ ਹਨ ਤਾਂ ਕਮੈਂਟ ਕਰੋ, ਅਸੀਂ ਕੋਸ਼ਿਸ਼ ਕਰਾਂਗੇ ਸਭ ਦੇ ਆਨਸਰ ਦੇਣ ਦੀ। ਚੈਨਲ Subscribe ਕਰਨਾ ਨਾ ਭੁੱਲਿਓ। ਹਰ ਦਿਨ immigration ਤੇ NRIs ਲਈ ਨਵੀਆਂ ਅਪਡੇਟਸ ਲੈ ਕੇ ਆਉਂਦੇ ਹਾਂ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।